ਇਹ ਜਿਹੜੇ ਮੰਚਾਂ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਬਹੁਤ-ਬਹੁਤ ਤੁਹਾਡਾ ਧੰਨਵਾਦ। ਰਾਣੀ ਸਾਥੀ ਬੈਠੇ ਨੇ ਸਾਡੇ ਸੰਗਰਸ ਦੀ ਦਿਨਾਂ ਦੇ ਵੀ ਸਾਥੀਓ ਤੇ ਬੜਾ ਕੁਝ ਤੁਹਾਡੇ ਕੈਮਰੇਆਂ ਰਾਹੀਂ ਅਸੀਂ ਕਿਹਾ ਬੜਾ ਕੁਝ ਤੁਹਾਡੇ ਕੈਮਰੇਆਂ ਨੇ ਵਿਕਾਸ ਦੇ ਕੰਮ ਦਿਖਾਏ ਵੀ ਗਰੰਟੀਆਂ ਪੂਰੀਆਂ ਹੁੰਦੀਆਂ ਦਿਖਾਈਆਂ ਵੀ ਮੰਗਾ ਵੀ ਲੋਕਾਂ ਨੇ ਮੰਗ ਪੱਤਰ ਵੀ ਦਿਖਾਇਆ। ਸੋ ਅੱਜ ਧੂਰੀ ਹਲਕੇ ਦੇ ਇੱਕ ਤਾਂ ਧੂਰੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਅੰਦਰ ਕੋਲੇ ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ ਉਹਦਾ ਪਲੀਜ਼ ਉਹਦਾ ਕੱਲ ਨੂੰ ਵਰਕਿੰਗ ਡੇ ਐ ਤੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਹੇਲੇ ਸਾਰਾ ਕੁਝ ਕੰਮ 51 ਕਿਸਮ ਦੇ ਕੰਮ ਉੱਥੇ ਹੋ ਜਾਣਗੇ ਇੱਕ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਐ ਦੱਸ ਉੱਥੇ ਤੂੰ ਲੈ ਜਾਣਾ ਤੇ ਸਾਰਾ ਕੁਝ ਕਰਕੇ ਤੋਹ ਦੇਣਗੇ ਚਾਹੇ ਉਹ ਜਾਤੀ ਪ੍ਰਮਾਣ ਪੱਤਰ ਐ ਚਾਹੇ ਉਹ ਕੋਈ ਪਾਸਪੋਰਟ ਦਾ ਕੰਮ ਐ ਚਾਹੇ ਕੋਈ ਤੁਹਾਡਾ ਕੋਈ ਗੁਰਵਾ ਪੈਨਸ਼ਨ ਜਾਂ ਲਾਜਮਤ ਹੋਤਨ ਮਿਲਿਆ ਵੀ ਸੀ ਇੱਥੇ ਜਿਹੜੇ ਮੁੰਡੇ ਹੋਤੇ ਐਸੀ ਕੇ ਬੜਾ ਸ਼ਾਨਦਾਰ ਵੇਟਿੰਗ ਰੂਮ ਵੀ ਹੈ ਮੀਟਿੰਗ ਰੂਮ ਵੀ ਹੈ ਜਿੱਥੇ ਪ੍ਰੈਸ ਕਾਨਫਰੰਸ ਹੋ ਸਕਦੀ ਹੈ ਔਰ ਬਹੁਤ ਅੱਛਾ ਇੱਕ ਮਾਹੌਲ ਉੱਥੇ ਕ੍ਰੀਏਟ ਹੋ ਗਿਆ ਉਸ ਤੋਂ ਬਾਅਦ ਕਨੌਰ ਵਿਖੇ ਮੈਂ ਆਜਾ ਹਾਂ ਪੰਜ ਪਿੰਡਾਂ ਦੀਆਂ ਪੰਚਾਇਤਾਂ ਸੀ ਇੱਥੇ ਬੁਲਾਈਆਂ ਸੀ ਜਿਵੇਂ ਚਾਂਗਲੀ ਕਨੌਰ ਖੁਰਤ ਕਨੌਰ ਕਲਾ ਇਸ ਤੋਂ ਇਲਾਵਾ ਕਾਤਰੂ ਟਿਕਣਾ ਘਨਾਰੀ ਕਲਾਂ ਤੇ ਬਹੁਤ سارے ਪੈਸੇ ਪਹਿਲਾਂ ਵੀ ਇਨ੍ਹਾਂ ਪਿੰਡਾਂ ਨੂੰ ਆ ਚੁੱਕੇ ਨੇ ਤੇ ਸਰਪੰਚਾਂ ਨੇ ਅੱਜ ਦੱਸਿਆ ਵੀ ਕੰਮ ਚੱਲ ਰਹੇ ਨੇ ਹੋਰ ਵੀ ਉਹਨਾਂ ਦੀਆਂ ਮੰਗਾਂ ਸੀ ਕਿਸੇ ਇੱਕ ਨੂੰ 40 ਲੱਖ ਦਾ ਚੈੱਕ ਕਿਸੇ ਇੱਕ ਨੂੰ 56 ਲੱਖ 48 ਹਜ਼ਾਰ ਦਾ ਚੈੱਕ ਹੈ ਇੱਕ ਮਿੰਨੂ 20 ਰੱਖਦਾ ਔਰ ਉਹ ਸਟੇਟ ਦਾ ਹਿੱਸਾ ਉਹ ਸੈਂਟਰ ਦੀ ਸਕੀਮ 'ਚ 23 ਲੱਖ ਦਾ ਉਹਨਾਂ ਨੂੰ ਸੈਂਟਰ ਵੱਲੋਂ ਆਉਣਾ ਹੈ ਔਰ 43 ਲੱਖ ਹੈ ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡੀਆਂ ਨੇ ਉਹ ਪੂਰੀਆਂ ਕਰਨੀਆਂ ਨੇ ਤੇ ਨਾਲ-ਨਾਲ ਲਾਇਬ੍ਰੇਰੀ ਦੀ ਮੰਗ ਹੈ ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਮੰਗੇ ਸੋ ਜ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿਦੋਂ ਹੈ ਜਾਂ ਪਿੰਡ ਚ ਕਿੰਨੀਆਂ ਵੋਟਾਂ ਪਈਆਂ ਨੇ ਕੋ ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ ਇਹ ਜੇ ਇਕਤਾਬਦੀ ਹੋਵਦਾ ਸੀ ਬਿਲਕੁ ਜਾਨੇ ਦਾ ਮੂਹ ਜਿਹੜਾ ਪਿੰਡਾਂ ਦੇ ਲੋਕਾਂ ਦਾ ਸ਼ਹਿਰਾਂ ਦੇ ਲੋਕਾਂ ਦਾ ਸਮਝਦਾ ਪਹਿਲੀ ਖੁੱਲ੍ਹ ਹੈ ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂਗਾ ਮੈਂ ਕੱਲਾ ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜੂਗਾ ਕਿਹੜੇ ਕਿਹੜੇ ਪਿੰਡ ਨੂੰ ਕਿਹੜੇ ਕਿਹੜੇ ਕਿੰਨੇ ਕਿੰਨੇ ਪੈਸੇ ਗਏ ਨੇ ਇੱਥੇ ਕਨੌਰੀ ਕਨੌਰ ਕਲਾਂ ਕਨੌਰੀ ਕਲਾਂ ਕਨੌਰ ਖੁਰਦ ਪਾਤਰੂ ਚੰਦਲੀ ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ i Ma